ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਕਬੱਡੀ ਦੀ ਨਵੀਂ ਅਪਡੇਟ ਲੈ ਕੇ ਤੇ ਦੋਸਤੋ, ਗੱਲ ਕਰਦੇ ਹਾਂ ਇੱਕ ਹੋਰ ਵੱਡੇ ਕਬੱਡੀ ਕੱਪ ਦੀ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਆਉਣ ਵਾਲੀ 1 ਫਰਵਰੀ 2024 ਨੂੰ ਪਿੰਡ ਸਿਹਾਲ ਸੰਗਰੂਰ ਵਿਖੇ ਕਬੱਡੀ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਤੇ ਦੋਸਤੋ, ਜਿੱਥੇ ਪਹਿਲਾ ਇਨਾਮ ਹੋਵੇਗਾ 2 ਲੱਖ ਰੁਪਈਆ ਤੇ ਸੈਕੰਡ ਇਨਾਮ ਹੋਵੇਗਾ 1.5 ਲੱਖ ਰੁਪਈਆ। ਤੇ ਦੋਸਤੋ, ਸੱਦੇ ਹੋਏ ਆਲ ਓਪਨ ਦੀਆਂ 8 ਕਲੱਬਾਂ ਦੇ ਮੈਚ ਕਰਵਾਏ ਜਾਣਗੇ ਜੀ। ਤੇ ਦੋਸਤੋ, ਬੈਸਟ ਰੇਡਰ ਤੇ ਜਾਫੀ ਨੂੰ ਲੱਖ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਤੇ ਦੋਸਤੋ, ਤੁਹਾਨੂੰ ਨਾਲ ਹੀ ਦੱਸ ਦਈਏ ਕਿ ਇਸ ਕਬੱਡੀ ਕੱਪ ਉੱਤੇ ਸਾਡੀ ਮਾਂ ਖੇਡ ਕਬੱਡੀ ਦੇ ਤੱਕੜ ਰੇਡਰ ਦੁੱਲਾ ਬੱਗੇ ਪਿੰਡ ਵਾਲਾ ਤੇ ਦੋਸਤੋ, ਸਾਡੀ ਮਾਂ ਖੇਡ ਕਬੱਡੀ ਦਾ ਤੱਕੜ ਜਾਫੀ pala jalalpur ਵੀ ਕਬੱਡੀ ਸੀਜ਼ਨ ਦੀ ਵਾਪਸੀ ਕਰਨ ਜਾ ਰਹੇ ਨੇ ਤੇ ਦੋਸਤੋ, ਪੰਜਾਬ ਸੀਜ਼ਨ ਦਾ ਪਹਿਲਾ ਕਬੱਡੀ ਕੱਪ ਖੇਡਣਗੇ। ਹਾਂਜੀ ਦੋਸਤੋ, ਪਿਛਲੀ ਵਾਰ ਵੀ ਦੁੱਲਾ ਬੱਗੇ ਪਿੰਡ ਵਾਲੇ ਨੇ ਇਸ ਕਬੱਡੀ ਕੱਪ ਉੱਤੇ ਆਪਣੇ ਪੰਜਾਬ ਸੀਜ਼ਨ ਦੀ ਸ਼ੁਰੂਆਤ ਕੀਤੀ ਸੀ ਤੇ ਦੋਸਤੋ, ਇਸ ਵਾਰ ਵੀ pala jalalpur ਤੇ ਦੁੱਲਾ ਬੱਗਾ ਪਿੰਡ ਵਾਲਾ ਇਸ ਕਬੱਡੀ ਕੱਪ ਉੱਤੇ ਖੇਡਣਗੇ। ਦੋਸਤੋ, ਇਸ ਕਬੱਡੀ ਕੱਪ ਉੱਤੇ ਹੋਰ ਵੀ ਵੱਡੇ ਵੱਡੇ ਚੋਟੀ ਦੇ ਸੁਪਰਸਟਾਰ ਸ਼ੀਲੂ ਬਹੂ ਅਕਬਰਪੁਰ ਵਾਲਾ, ਇੰਦਰਜੀਤ ਕਲਸੀਆਂ ਵਾਲਾ, ਫਰਿਆਦ ਅਲੀ ਸ਼ਕਰਪੁਰ, ਜੱਗੂ ਹਾਕਮ ਵਾਲਾ ਤੇ ਦੋਸਤੋ, ਹੋਰ ਚੋਟੀ ਚੋਟੀ ਦੇ ਸੁਪਰਸਟਾਰ ਇਸ ਕਬੱਡੀ ਕੱਪ ਉੱਤੇ ਖੇਡਣਗੇ। ਹਾਂਜੀ ਦੋਸਤੋ, ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਦੇ ਨਾਲ, ਹਾਜ਼ਰ ਹੋਵਾਂਗੇ ਕਬੱਡੀ ਦੀ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।